ਹੋਰ ਕਿਸੇ ਦਾ ਹੈ ਨਹੀਂ, ਅਸੀਂ ਹੋਰ ਕਿਤੇ ਨਹੀਂ ਜਾਂਦੇ, ਇੱਥੇ ਹੀ ਆਉਂਦੇ ਹਾਂ। ਹਾਂਜੀ, ਠੀਕ ਆ।
ਖਾਸੀਅਤ ਇਹ ਆ ਕਿ ਇੱਥੋਂ ਇਹਨਾਂ ਵਰਗੇ ਛੋਲੇ ਭਟੂਰੇ ਕਿਤੇ ਮਿਲਦੇ ਨਹੀਂਗੇ ਹੋਰ।
ਛੋਲੇ ਭਟੂਰੇ ਬਹੁਤ ਟੇਸਟੀ ਹੁੰਦੇ ਆ।
ਜੀ।
ਸਾਨੂੰ ਮੈਂ ਮਤਲਬ ਅਨਮੈਰਿਡ ਵੀ ਇੱਥੇ ਦੇ ਖਾਂਦੇ ਆ ਰਹੇ ਹਾਂ।
ਪੰਜਾਬੀ ਖਾਣ ਪੀਣ ਦੀਆਂ ਚੀਜ਼ਾਂ ਦੇ ਬਹੁਤ ਹੀ ਜ਼ਿਆਦਾ ਸ਼ੌਕੀਨ ਹੁੰਦੇ ਨੇ ਔਰ ਛੋਲੇ ਭਟੂਰੇ ਪੰਜਾਬੀਆਂ ਦੀ ਪਹਿਲੀ ਪਸੰਦ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਅੱਜ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਦੇ ਬਣੇ ਹੋਏ ਛੋਲੇ ਭਟੂਰੇ ਪੂਰੇ ਲੁਧਿਆਣੇ ਤੱਕ ਹੀ, ਲੁਧਿਆਣੇ ਤੋਂ ਬਾਹਰੋਂ ਵੀ ਲੋਕੀ ਇਹਨਾਂ ਦੇ ਛੋਲੇ ਭਟੂਰੇ ਖਾਣ ਆਉਂਦੇ ਨੇ। ਸੋ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ ਕਿ ਉਹਨਾਂ ਦੇ ਛੋਲੇ ਭਟੂਰਿਆਂ ਵਿੱਚ ਕਿਹੜਾ ਇਹੋ ਜਿਹਾ ਟੇਸਟ ਹੈ, ਕਿਹੜੀ ਇਹੋ ਜਿਹੀ ਚੀਜ਼ ਹੁੰਦੀ ਆ ਕਿ ਕਸਟਮਰ ਉਹਨਾਂ ਦੇ ਛੋਲੇ ਭਟੂਰੇ ਖਾਣ ਲਈ ਬੜੀ ਦੂਰੋਂ ਦੂਰੋਂ ਆਉਂਦੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅਸੀਂ ਦੇਖ ਰਹੇ ਹਾਂ ਕਿ ਜੋ ਵੀ ਕਸਟਮਰ ਤੁਹਾਡੇ ਛੋਲੇ ਭਟੂਰੇ ਖਾ ਕੇ ਜਾਂਦਾ, ਦੁਬਾਰਾ ਵਾਪਸ ਫੇਰ ਆਉਂਦਾ। ਕੀ ਇਹੋ ਜਿਹੀ ਖਾਸੀਅਤ ਹੈਗੀ ਤੁਹਾਡੇ ਛੋਲੇ ਭਟੂਰਿਆਂ ਦੇ ਵਿੱਚ ਜਿਹੜਾ ਕਿ ਕਸਟਮਰ ਤੁਹਾਡੀ ਦੁਕਾਨ ਤੋਂ ਇਲਾਵਾ ਕਿਸੇ ਹੋਰ ਪਾਸੇ ਨਹੀਂ ਜਾਂਦਾ ਹੈ?
ਦੇਖੋ, ਇਹ ਦੁਨੀਆ ਚੱਲਦਾ ਅੱਜ ਕੱਲ੍ਹ ਕੈਮੀਕਲ ਸਾਰਾ।
ਹੂੰ
ਸਾਡਾ ਮਤਲਬ ਨੋਰਮਲ ਜਿਵੇਂ ਘਰ ਦੇ ਮਸਾਲੇ ਹੁੰਦੇ ਆ, ਉਸ ਤਰੀਕੇ ਘਰ ਵਾਲਾ ਟੇਸਟ ਹੈ ਸਾਰਾ।
ਹੂੰ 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 ਹੂੰ
ਸਿੰਪਲ ਮਤਲਬ ਮਸਾਲੇ ਪਾਈਦੇ ਆ, ਗਰਮ ਮਸਾਲਾ ਜਿਹੜਾ ਆਪ ਪਿਸਵਾਈ ਦਾ ਅਤੇ ਉਹ ਬਣਾ ਕੇ ਫਿਰ ਦਿੰਦੇ ਆ।
ਹੂੰ ਹੂੰ। ਕਿੰਨੇ ਸਾਲ ਪੁਰਾਣੀ ਤੁਹਾਡੀ ਦੁਕਾਨ ਹੈ?
ਹੋ ਗਏ ਤੀਹ ਸਾਲ ਹੋ ਗਏ ਨੇ।
ਠੀਕ ਹੈ। ਤੇ ਤੁਸੀਂ ਹੋਰ ਕਿਹੜੀ ਕਿਹੜੀ ਵੈਰਾਈਟੀ ਤੁਹਾਡੀ ਇਸ ਦੁਕਾਨ ਦੇ ਉੱਤੇ ਫੇਮਸ ਬਹੁਤ ਹੈ?
ਇੱਕ ਛੋਲੇ ਭਟੂਰੇ, ਸਮੋਸੇ, ਟਿੱਕੀਆਂ, ਲੱਸੀ।
ਹੂੰ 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 ਜੀ ਜੀ। ਕੀ ਤੁਸੀਂ ਹੋਮ ਡਿਲੀਵਰੀ ਵੀ ਕਰਦੇ ਹੋ?
ਨਹੀਂ, ਹੋਮ ਡਿਲੀਵਰੀ ਨਹੀਂ, ਸਾਡੇ ਕੋਲ ਇੰਨੀ ਲੇਬਰ ਨਹੀਂ ਹੁੰਦੀ।
ਜੀ ਜੀ ਜੀ। ਤੇ ਤੁਸੀਂ ਜਿਹੜੇ ਛੋਲੇ ਭਟੂਰੇ ਹੈਗੇ ਆ, ਇਹਨਾਂ ਦੇ ਵਿੱਚ ਜਿਹੜਾ ਤੇਲ ਹੈਗਾ, ਤੁਸੀਂ ਡੇਲੀ ਚੇਂਜ ਕਰਦੇ ਹੋ ਜਾਂ ਰੂਟੀਨ ਮੁਤਾਬਕ ਦੂਸਰੇ ਦਿਨ ਯੂਜ਼ ਕਰ ਲੈਂਦੇ ਹੋ?
ਨਹੀਂ, ਡੇਲੀ ਖਤਮ ਕਰ ਦਿੰਦੇ ਸ਼ਾਮ ਨੂੰ।
ਜੀ ਜੀ ਜੀ। ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਦੁਕਾਨ ਤੀਹ ਸਾਲ ਤੋਂ ਜ਼ਿਆਦਾ ਪੁਰਾਣੀ ਦੁਕਾਨ ਹੈਗੀ ਆ ਔਰ ਇਹ ਜਿਹੜਾ ਵੀ ਸਮਾਨ ਯੂਜ਼ ਕਰਦੇ ਨੇ ਪਿਓਰ ਯੂਜ਼ ਕਰਦੇ ਨੇ, ਇੱਕ ਵਾਰੀ ਯੂਜ਼ ਕੀਤਾ ਹੋਇਆ ਤੇਲ ਇਹ ਦੁਬਾਰਾ ਨਹੀਂ ਵਰਤਦੇ। ਅਗਰ ਤੁਸੀਂ ਵੀ ਇਹਨਾਂ ਦੇ ਛੋਲੇ ਭਟੂਰਿਆਂ ਦਾ ਟੇਸਟ ਕਰਨਾ ਚਾਹੁੰਦੇ ਹੋ ਤਾਂ ਲੁਧਿਆਣੇ ਦੇ ਵਿੱਚ ਆਪਣੇ ਜਾਮਾ ਮਸਜਿਦ ਦੇ ਨੇੜੇ ਇਹਨਾਂ ਦੀ ਬਹੁਤ ਹੀ ਜ਼ਿਆਦਾ ਮਸ਼ਹੂਰ ਦੁਕਾਨ ਹੈ। ਇੱਕ ਵਾਰੀ ਆ ਕੇ ਇਹਨਾਂ ਦੀ ਦੁਕਾਨ ਦੇ ਉੱਤੇ ਛੋਲੇ ਭਟੂਰੇ ਤੇ ਟਿੱਕੀ ਸਮੋਸਿਆਂ ਦਾ ਟੇਸਟ ਕਰੋ, ਤੁਸੀਂ ਬਾਰ-ਬਾਰ ਦੁਬਾਰਾ ਇਸ ਦੁਕਾਨ ਤੇ ਆਓਗੇ। ਭਟੂਰੇ
ਬਹੁਤ ਸਭ ਠੀਕ ਆ ਭਾਜੀ, ਠੀਕ ਆ। ਅੱਗੇ ਵੀ ਅਸੀਂ ਆਉਂਦੇ ਹਾਂ ਅਤੇ ਅੱਗੇ ਵੀ ਖਾਂਦੇ ਹੀ ਹਾਂ ਇੱਥੇ ਆ ਕੇ।
ਇਹਨਾਂ ਦੇ ਛੋਲੇ ਭਟੂਰੇ ਵਿੱਚ ਕੀ ਇਹੋ ਜਿਹਾ ਹੈਗਾ ਕਿ ਤੁਸੀਂ ਇੱਥੇ ਬਾਰ-ਬਾਰ ਆਉਂਦੇ ਹੋ?
ਨਹੀਂ, ਬਾਰ ਬਾਰ ਤਾਂ ਆਉਂਦੇ ਵੀ ਸਾਨੂੰ ਹੋਰ ਕਿਸੇ ਦਾ ਹੈ ਨਹੀਂ, ਅਸੀਂ ਹੋਰ ਕਿਤੇ ਨਹੀਂ ਜਾਂਦੇ, ਇੱਥੇ ਹੀ ਆਉਂਦੇ ਹਾਂ।
ਅੱਛਾ ਜੀ।
ਹਾਂਜੀ, ਠੀਕ ਆ।
ਬਹੁਤ ਵਧੀਆ ਭਾਜੀ।
ਕੀ ਖਾਸੀਅਤ ਕੀ ਹੈ?
ਖਾਸੀਅਤ ਇਹ ਆ ਕਿ ਇੱਥੋਂ ਇਹਨਾਂ ਵਰਗੇ ਛੋਲੇ ਭਟੂਰੇ ਕਿਤੇ ਮਿਲਦੇ ਨਹੀਂਗੇ ਹੋਰ। ਹਾਂਜੀ, ਅਸੀਂ ਇੱਥੇ ਹੀ ਆਉਂਦੇ ਹਾਂ ਹਰ ਵਾਰੀ ਖਾਣਾ।
ਤੁਸੀਂ ਲੋਕਲ ਹੋ ਗਿਆ।
ਹਾਂਜੀ, ਲੋਕਲ ਹੀ ਆ।
ਤੇ ਤੇ ਇਹਨਾਂ ਦੇ ਛੋਲੇ ਭਟੂਰਿਆਂ ਤੋਂ ਇਲਾਵਾ ਹੋਰ ਕਿਹੜੀ ਚੀਜ਼ ਜ਼ਿਆਦਾ ਪਸੰਦ ਹੈ?
ਮੈਂ ਜ਼ਿਆਦਾ ਸਮੋਸਾ ਟਿੱਕੀ ਖਾਣੀ ਜਾਂ ਛੋਲੇ ਭਟੂਰੇ, ਦੋਨੋਂ ਚੀਜ਼ਾਂ ਟੇਸਟੀ ਹੁੰਦੀ ਆ।
ਹਾਂਜੀ ਮੈਡਮ, ਕਿਸ ਤਰ੍ਹਾਂ ਦੇ ਲੱਗੇ ਇਹਨਾਂ ਦੇ ਛੋਲੇ ਭਟੂਰੇ?
ਇਹਨਾਂ ਦੇ ਛੋਲੇ ਭਟੂਰੇ ਬਹੁਤ ਟੇਸਟੀ ਹੁੰਦੇ ਆ।
ਜੀ।
ਸਾਨੂੰ ਮੈਂ ਮਤਲਬ ਅਨਮੈਰਿਡ ਵੀ ਇੱਥੇ ਦੇ ਖਾਂਦੇ ਆ ਰਹੇ ਹਾਂ, ਲੁਧਿਆਣੇ ਹੀ ਮੇਰਾ ਬਰਥ ਹੈ ਅਤੇ ਹੁਣ ਵੀ ਇੱਥੇ ਹੀ ਸ਼ੁਰੂ ਤੋਂ ਛੋਲੇ ਭਟੂਰੇ ਅਤੇ ਸਮੋਸੇ, ਟਿੱਕੀ ਸਾਰਾ ਬਹੁਤ ਵਧੀਆ।
ਹੂੰ ਹੂੰ ਲੁਧਿਆਣੇ 'ਚ ਹੋਰ ਵੀ ਬਹੁਤ ਸਾਰੀਆਂ ਛੋਲੇ ਭਟੂਰਿਆਂ ਦੀਆਂ ਦੁਕਾਨਾਂ ਨੇ, ਇਹਨਾਂ ਦੇ ਛੋਲੇ ਭਟੂਰਿਆਂ 'ਚ ਕੀ ਇਹੋ ਜਿਹਾ ਹੈਗਾ?
ਹਾਂਜੀ, ਬਹੁਤ ਵਧੀਆ, ਮਤਲਬ ਟੇਸਟੀ ਆ, ਸਵਾਦ ਹੀ ਅਲੱਗ ਹੈ ਇਹਨਾਂ ਦੇ। ਅਸੀਂ ਜਿਵੇਂ ਜਦੋਂ ਵੀ ਇਸ ਮਾਰਕੀਟ 'ਚ ਆਉਣਾ, ਖਾ ਕੇ ਹੀ ਜਾਣੇ ਆ।
ਵਧੀਆ ਜੀ, ਬਹੁਤ ਵਧੀਆ ਟੇਸਟ ਆ। ਕਾਫੀ ਦੇਰ ਤੋਂ ਮਸ਼ਹੂਰ ਨੇ ਇਹ ਅਤੇ ਅਸੀਂ ਜਿੰਨੀ ਵਾਰ ਵੀ ਲੰਘਦੇ ਹਾਂ, ਖਾ ਕੇ ਲੰਘਦੇ ਹਾਂ।
ਹਾਂਜੀ। ਅਹ ਲੁਧਿਆਣੇ 'ਚ ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਛੋਲੇ ਭਟੂਰਿਆਂ ਦੀਆਂ, ਇਹਨਾਂ ਦੀ ਦੁਕਾਨ ਦੀ ਕਿਹੜੀ ਇਹੋ ਜਿਹੀ ਖਾਸੀਅਤ ਹੈ ਜਿਹੜੀ ਤੁਹਾਨੂੰ ਬਾਰ-ਬਾਰ ਇੱਥੇ ਖਿੱਚ ਕੇ ਲੈ ਕੇ ਆਉਂਦੀ ਹੈ?
ਬਸ ਸੌਸ ਵਗੈਰਾ ਵਧੀਆ ਅਤੇ ਹੋਰ ਟੇਸਟ ਵੀ ਵਧੀਆ ਇਹਨਾਂ ਦਾ, ਸਮੋਸਿਆਂ ਦਾ, ਟਿੱਕੀ ਦਾ ਟੇਸਟ ਵੀ ਵਧੀਆ ਵਾ, ਹਾਂਜੀ।
ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।